ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਅੰਮ੍ਰਿਤਸਰ ਸਾਹਿਬ ਜਾਣ ਦੀ ਤਿਆਰੀ ਵਿੱਚ ਨੇ। ਆਪੂ ਬਣੇ ਚੌਧਰੀ ਜੋ ਜਥੇਦਾਰ ਕਹਾਉਂਦੇ ਨੇ, ਟੈਨਸ਼ਨ ਵਿੱਚ ਨੇ, ਪਰੇਸ਼ਾਨੀ ਵਿੱਚ ਨੇ, ਤੇ ਹੁਣ ਕਹਿ ਰਿਹਾ ਵੀ ਲਾਈਵ ਨਹੀਂ ਚੱਲਣਾ ਚਾਹੀਦਾ ਤੇ ਜਨਤਾ ਨੂੰ ਨਾ ਪਤਾ ਲੱਗੇ। ਕਿਉਂ ਨਹੀਂ ਚੱਲਣਾ ਚਾਹੀਦਾ ਭਾਈ? ਲਾਈਵ ਚੱਲਣਾ ਚਾਹੀਦਾ ਹੈ। ਜਿਹੜੀ ਜਨਤਾ ਤਿਲ ਫੁੱਲ ਭੇਟਾ ਗੋਲਕਾਂ ਦੇ ਵਿੱਚ ਪਾਉਂਦੀ ਹੈ, ਉਹ ਵੀ ਲਾਈਵ ਗਿਣਨੀ ਚਾਹੀਦੀ ਹੈ, ਕਿਉਂਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ। ਜਦੋਂ ਇਹ ਗੋਲਕਾਂ ਗਿਣਦੇ ਆ, ਇਹ ਲਾਈਵ ਤੇ ਲਾਈਵ ਕਰਕੇ ਗਿਣਨ ਵੀ ਆਹ ਇੰਨੇ ਢਾਲੇ ਨੇ, ਇੰਨੇ ਦਸਾਂ ਦੇ ਨੋਟ ਨੇ, ਇੰਨੇ ਸੌ ਸੌ ਦੇ, ਇੰਨੇ ਪੰਜ ਪੰਜ ਸੌ ਦੇ, ਆਹ ਹੈਗਾ ਜੀ, ਆਹ ਸਾਡਾ ਬਜਟ ਹੈ, ਕਿਉਂਕਿ ਰਿਲੀਜੀਅਸ ਮੁੱਦਾ ਇਹ, ਗੁਰੂ ਕੀ ਗੋਲਕ ਹੈ, ਤੇ ਫਿਰ ਕਿਉਂ ਨਹੀਂ ਹੋਣਾ ਚਾਹੀਦਾ? ਤੁਸੀਂ ਜੋ ਮਰਜ਼ੀ ਕਹੋ ਭਗਵੰਤ ਮਾਨ ਨੂੰ, ਜੋ ਸੁਖਬੀਰ ਬਾਦਲ ਕਹਿੰਦਾ ਗੜਗੱਜ ਉਹ ਕਹੇ, ਅਨਪੜ੍ਹ ਬੰਦਾ ਗੜਗੱਜ ਇੱਕ ਗ੍ਰੰਥੀ ਬੰਦੇ ਤੋਂ ਉਹਨੂੰ ਪ੍ਰਮੋਟ ਕਰਤਾ ਰਾਤ ਨੂੰ। ਅਨਪੜ੍ਹ ਬੰਦਾ ਜਿਸ ਨੂੰ ਅੰਮ੍ਰਿਤਸਰ ਸਾਹਿਬ ਦੇ ਖੇਤਰਫਲ ਦਾ ਨਹੀਂ ਪਤਾ ਵੀ ਕਿੰਨਾ ਖੇਤਰਫਲ ਹੈ ਅੰਮ੍ਰਿਤਸਰ ਸਾਹਿਬ ਦੇ ਗੁਰੂ ਘਰ ਦੀ। ਉਹਨੂੰ ਇਹ ਪੁੱਛ ਲਿਓ ਵੀ ਸ਼੍ਰੋਮਣੀ ਕਮੇਟੀ ਹੈ ਜਿਹੜੀ ਉੱਨੀ ਸੌ ਪੱਚੀ ਦੇ ਵਿੱਚ ਕਿਹੜੇ ਮਹੀਨੇ ਵਿੱਚ ਹੋਂਦ 'ਚ ਆਈ, ਐਕਟ ਕਦੋਂ ਬਣਿਆ। ਉਹਨੂੰ ਇਹ ਪੁੱਛ ਲਿਓ ਵੀ ਸ਼੍ਰੋਮਣੀ ਕਮੇਟੀ ਦੇ ਨਾਮ ਕਿੰਨੀ ਜ਼ਮੀਨ ਹੈ। ਉਹਨੂੰ ਇਹ ਪੁੱਛ ਲਿਓ ਵੀ ਬਜਟ ਕਿੰਨਾ ਹੈ। ਕੱਖ ਯਾਦ ਨਹੀਂ, ਜੋ ਕੁਛ ਉਹਨੂੰ ਪੜ੍ਹਾਇਆ ਜਾਂਦਾ ਉਹ ਬੋਲੀ ਜਾਂਦਾ। ਸੰਵਿਧਾਨ ਦਾ ਨਹੀਂ ਪਤਾ, ਕੋਈ ਸਿੱਖ ਐਕਟ ਦਾ ਨਹੀਂ ਪਤਾ, ਕਿਸੇ ਚੀਜ਼ ਦੀ ਨੌਲੇਜ ਨਹੀਂ, ਮਤਲਬ ਜੋ ਕੁਛ ਮੂੰਹ ਚੋਂ ਆਈ ਜਾਂਦਾ ਬੋਲੀ ਜਾਂਦਾ, ਜੋ ਬੈਕ ਤੇ ਖੜ੍ਹੇ ਨੇ ਲੀਡਰ। ਤੇ ਪਰ ਇਹ ਯਾਦ ਰੱਖਿਓ ਗੜਗੱਜ ਸਾਹਿਬ ਵੀ ਜਦੋਂ ਤੁਹਾਨੂੰ ਪਦਵੀ ਤੋਂ ਲਾਹਤਾ ਨਾ, ਤੇ ਤੁਹਾਨੂੰ ਕਿਸੇ ਨੇ ਤੁਹਾਡੀ ਬਾਤ ਨਹੀਂ ਪੁੱਛਣੀ। ਤੇ ਪੰਜਾਬ ਦਾ ਮੁੱਖ ਮੰਤਰੀ ਹੈ, ਤਿੰਨ ਕਰੋੜ ਲੋਕਾਂ ਨੇ ਚੁਣਿਆ ਹੋਇਆ ਹੈ, ਉਹ 'ਚ ਸਿੱਖ ਵੀ ਹੈ, ਉਹ 'ਚ ਸਹਿਜਧਾਰੀ ਵੀ ਹੈ, ਉਹ ਸੰਵਿਧਾਨਕ ਅਹੁਦਾ ਹੈ ਜਿਹਨੂੰ ਤੂੰ ਕਿਤੇ ਵੀ ਕੁਛ ਨਹੀਂ ਕਰ ਸਕਦਾ। ਤੇ ਉਹ ਕੋਈ ਜਥੇਦਾਰ ਨਹੀਂ, ਕੋਈ ਉਹ ਉਹਨੇ ਕੋਈ ਅਵਗਿਆ ਨਹੀਂ ਕੀਤੀ ਵੀ ਜਿਹਦੇ ਵਿੱਚ ਆਪਾਂ ਨੂੰ ਬੁਲਾਇਆ ਜਾਵੇ, ਤੇ ਉਹਨੇ ਕੋਈ ਗਲਤੀ ਨਹੀਂ ਕੀਤੀ। ਤੇ ਜਿਹੜਾ ਤੁਸੀਂ ਉਹਨੂੰ ਮਤਲਬ ਕਰੀ ਨਾ, ਸ਼੍ਰੋਮਣੀ ਕਮੇਟੀ ਨੂੰ ਇੱਕ ਪੋਲਿਟਿਕਸ ਦੇ ਤੌਰ ਤੇ ਵਰਤ ਰਹੇ ਹੋ। ਕਿਹਦੇ ਕਹਿਣ ਤੇ? ਸੁਖਬੀਰ ਬਾਦਲ ਦੇ, ਬਾਦਲ ਪਰਿਵਾਰ ਦੇ। ਬਾਦਲ ਪਰਿਵਾਰ ਨੂੰ ਪੰਜਾਬ ਦੇ ਵਿੱਚ ਰਹਿਣ ਦਾ ਕੋਈ ਹੱਕ ਹੀ ਨਹੀਂ। ਕਿਉਂ? ਕਿਉਂਕਿ ਜਿਹੜਾ ਸੁਖਬੀਰ ਬਾਦਲ ਹੈ ਉਹ ਗ੍ਰਹਿ ਮੰਤਰੀ ਸੀ, ਉਪ ਮੁੱਖ ਮੰਤਰੀ ਸੀ, ਗ੍ਰਹਿ ਮੰਤਰਾਲਾ ਉਹਦੇ ਕੋਲੇ ਸੀ, ਤੇ ਉਹ ਗੁਰੂ ਗ੍ਰੰਥ ਸਾਹਿਬ ਦੀ ਹੋ ਜੇ ਬੇਅਦਬੀ ਤੇ ਉਹ ਬੰਦਾ ਫਾਹੇ ਲਾ ਸਕਦਾ ਸੀ, ਤੇ ਉਹ ਹੱਸਦਾ ਰਿਹਾ ਕਿ ਉੱਥੋਂ ਵਾਲਾ ਬਾਬਾ ਸਰਸੇ ਵਾਲਾ, ਸਰਸੇ ਦਾ ਬਾਬਾ ਹਰਿਆਣੇ ਦਾ ਬਾਬਾ ਤੇ ਮੈਂ ਪੰਜਾਬ ਦਾ ਬਾਬਾ। ਕਿਉਂ ਬਾਬਾ ਭਾਈ, ਕਾਹਦਾ ਬਾਬਾ ਤੂੰ? ਕਿਉਂ ਮੰਨਣਗੇ ਲੋਕ ਤੈਨੂੰ?
ਗਲਤ ਬਿਆਨਬਾਜ਼ੀਆਂ, ਗਲਤ ਫੈਸਲੇ ਕੀਤੇ ਹੋਏ ਇਹਨਾਂ ਨੂੰ ਭਾਰੂ ਪੈ ਰਹੇ ਆ। ਤੇ ਹੁਣ ਕਹਿ ਰਿਹਾ ਜਥੇਦਾਰ ਦੀ ਪਦਵੀ ਦਾ ਪਤਾ ਨਹੀਂ ਭਗਵੰਤ ਮਾਨ ਨੂੰ ਵੀ ਕੀ ਹੁੰਦੀ ਹੈ, ਤੇ ਇਸ ਤਰ੍ਹਾਂ ਹੈ, ਉਸ ਤਰ੍ਹਾਂ ਆਹ ਹੈ, ਉਹ ਹੈ, ਬੋਲੀ ਜਾਂਦਾ ਸਟੇਜ ਤੇ। ਉਹ ਬਾਦਲ ਸਾਹਿਬ, ਤੁਸੀਂ ਚਾਰੇ ਸਿੰਘ ਸਾਹਿਬਾਨਾਂ ਨੂੰ ਆਪਦੇ ਘਰੇ ਸੱਦ ਕੇ ਫੈਸਲੇ ਕਰਾਉਂਦਾ ਰਿਹਾ ਤੂੰ। ਅੰਮ੍ਰਿਤ ਤੇਰਾ ਨਹੀਂ ਉਦੋਂ ਛਕਿਆ ਸੀ, ਪਤਾ ਤੈਨੂੰ ਨਹੀਂ ਕਿਸੇ ਗੱਲ ਦਾ, ਸਿੱਖ ਧਰਮ ਦਾ ਕੋਈ ਕੋਈ ਨੌਲੇਜ ਹੀ ਨਹੀਂ ਤੈਨੂੰ। ਤੂੰ ਤਾਂ ਇੱਕ ਐਮ ਬੀ ਏ ਕੀਤੀ ਹੋਈ ਹੈ, ਮਾਸਟਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ। ਪੈਸਾ ਕਿਵੇਂ ਸਾਂਭਣਾ ਹੈ, ਲੋਕਾਂ ਨੂੰ ਕਿਵੇਂ ਲੁੱਟਣਾ ਹੈ। ਲੁੱਟੇ ਵੀ ਗਏ ਆ ਲੋਕ ਵਿਚਾਰੇ। ਇਸ ਕਰਕੇ ਭਗਵੰਤ ਮਾਨ ਭਾਈ ਤਿਆਰੀ ਦੇ ਵਿੱਚ ਹੈ, ਉਹਨੇ ਪੰਦਰਾਂ ਤਰੀਕ ਨੂੰ ਜਾਣਾ ਹੈ। ਤੇ ਉਹ ਬੰਦੇ ਦੇ ਦਿਲ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ, ਖਾਰ ਨਹੀਂ। ਉਹ ਕਹਿੰਦਾ ਭਾਈ ਲਾਈਵ ਚੱਲਣਾ ਚਾਹੀਦਾ। ਸਹੀ ਗੱਲ ਹੈ, ਸਵਾਲ ਕਰੋ, ਜਵਾਬ ਦੇਊਗਾ ਅਗਲਾ। ਵਿਧਾਨ ਸਭਾ ਦੇ ਵਿੱਚ ਵੀ ਉਹ ਲਾਈਵ ਚਲਾਉਂਦਾ, ਜੋ ਗੱਲ ਕਹਿੰਦਾ ਖਰੀ ਕਹਿੰਦਾ। ਅੱਜ ਤੱਕ ਉਹ ਕਹਿੰਦਾ ਮੇਰੇ ਤੇ ਕੋਈ ਬੰਦਾ ਕਹਿ ਦੇ, ਉਹਨੂੰ ਤਾਂ ਕੋਈ ਰਿਸ਼ਤੇਦਾਰ ਪੈਸੇ ਲੈ ਗਿਆ, ਉਹਦਾ ਸਕਾ ਸੰਬੰਧੀ ਲੈ ਗਿਆ, ਉਹਦੇ ਨਾਲ ਹੱਥ ਮਿਲਾ ਕੇ ਕੋਈ ਪੈਸੇ ਲੈ ਗਿਆ, ਉਹਦਾ ਯਾਰ ਕੀ ਹੈ। ਉਹ ਤਾਂ ਹੁਣ ਅਸੀਂ ਵੀ ਕੋਈ ਠੱਗੀਆਂ ਮਾਰ ਸਕਦੇ ਹਾਂ ਕਿਸੇ ਐਸ ਪੀ, ਡੀ ਐਸ ਪੀ ਜਾਂ ਹੋਰ ਅਫਸਰਾਂ ਦੇ ਨਾਂ ਤੇ, ਉਹਨੂੰ ਬਦਨਾਮ ਕਰ ਸਕਦੇ ਹਾਂ ਕਿਸੇ ਨੂੰ। ਜੇ ਉਹਦੇ ਕੋਲੇ ਜਾਂਦੇ ਆ, ਇਹਦਾ ਮਤਲਬ ਇਹ ਤਾਂ ਨਹੀਂ ਵੀ ਅਫਸਰ ਪੈਸੇ ਲਏ ਬਿਨਾਂ ਕੰਮ ਨਹੀਂ ਕਰਦਾ। ਅਸੀਂ ਬਦਨਾਮ ਕਰਦੇ ਹਾਂ ਲੋਕਾਂ ਨੂੰ। ਇਹੀ ਗੱਲ ਜਿਹੜੀ ਹੈਗੀ ਆ ਉਹਦੇ ਤੇ ਢੁਕਦੀ ਹੈ ਵੀ ਜੇ ਉਹਨੇ ਕੁਝ ਪੈਸਾ ਲਿਆ ਕਿਸੇ ਤੋਂ ਦੱਸੋ। ਤੇ ਜਿਹੜੀ ਗੱਲ ਹੈ ਗੁਰੂ ਸਾਹਿਬ ਨੂੰ ਮੰਨਦਾ ਉਹ ਕਿ ਸਹਿਜਧਾਰੀ ਹੋਣ ਦੇ ਨਾਤੇ ਗੁਰੂ ਸਾਹਿਬ ਤੋਂ ਬੜਾ ਡਰਦਾ ਉਹ। ਤੇ ਇਹ ਅੰਮ੍ਰਿਤਧਾਰੀ ਹੋ ਕੇ ਉੱਤੇ ਬੈਠੇ ਠੱਗੀਆਂ ਮਾਰੀ ਜਾਂਦੇ ਨੇ, ਗੱਪ ਮਾਰਦੇ ਨੇ, ਝੂਠ ਬੋਲਦੇ ਨੇ, ਕੁਫਰ ਤੋਲਦੇ ਨੇ। ਤੇ ਫਿਰ ਉਹਨੂੰ ਸਵਾਲ ਕਰਦੇ ਆ, ਉਹਨੂੰ ਕਾਹਦੇ ਵਾਸਤੇ ਤਲਬ ਕੀਤਾ? ਉਹ ਤਾਂ ਅੱਜ ਵੀ ਕਹਿ ਰਿਹਾ ਵੀ ਗੋਲਕਾਂ ਚੱਕ ਦਿਓ, ਕੋਈ ਜਥੇਦਾਰ ਨਹੀਂ ਬਣਦਾ। ਤੇ ਗੜਗੱਜ ਨੂੰ ਪੁੱਛੋ ਵੀ ਉੱਤੋਂ ਕਮਾਈ ਕਿੰਨੀ ਹੈ। ਉਹ ਹਰਪ੍ਰੀਤ ਪਹਿਲਾਂ ਰਿਹਾ ਹੈ, ਕੈ ਕਰੋੜ ਦੀ ਕੋਠੀ ਹੈ ਉਹਦੇ ਕੋਲੇ। ਇਹਦਾ ਮਤਲਬ ਯਾਰ ਤੁਸੀਂ ਇਸ ਕੰਮ ਦੇ ਵਿੱਚ ਧਰਮ ਦੀ ਆੜ ਦੇ ਵਿੱਚ ਆਉਣੇ ਹੋ ਤੇ ਪੈਸੇ ਇਕੱਠੇ ਕਰਨ ਆਉਣੇ ਤੁਸੀਂ। ਦੇਣ ਕੀ ਹੈ ਤੁਹਾਡੀ ਸਿੱਖ ਕੌਮ ਨੂੰ? ਗੁਰੂ ਗੋਬਿੰਦ ਸਿੰਘ ਨੇ ਆਪਣਾ ਸਾਰਾ ਪਰਿਵਾਰ ਵਾਰਤਾ ਬਾਈ ਜੀ ਧਰਮ ਦੀ ਖਾਤਰ ਲਾਤੇ ਉਹਨੇ। ਤੇ ਉਹਨੇ ਕਿਹਾ ਸੀ ਵੀ ਮੇਰੀ ਯਾਦ ਨਾ ਮਨਾਇਓ ਤੇ ਮੈਂ ਉਸ ਅਕਾਲ ਪੁਰਖ ਦਾ ਭੇਜਿਆ ਹੋਇਆ, ਮੈਂ ਹੂੰ ਸਰਬ ਸੁੱਖ ਕਾ ਦਾਤਾ, ਵੇਖਣ ਆਇਓ ਜਗਤ ਤਮਾਸ਼ਾ, ਜੋ ਮੁਝ ਕੋ ਪਰਮੇਸ਼ਰ ਉਚਰੈ ਨਰਕ ਕੁੰਟ ਮੇ ਜਾਏ। ਤੇ ਮਹਾਰਾਜਾ ਰਣਜੀਤ ਸਿੰਘ ਨੇ ਯਾਦ ਬਣਾਈ ਸੀ ਉਹਦੀ, ਉਹਦੀ ਕੁਲ ਨਾਸ ਹੋ ਗਈ ਸੀ। ਉਹ ਤਾਂ ਕਹਿੰਦਾ ਮੈਂ ਤਾਂ ਇੱਕ ਆਗਿਆਕਾਰੀ ਸਿੱਖ ਸੀਗਾ ਤੇ ਅਕਾਲ ਪੁਰਖ ਨੇ ਭੇਜਿਆ ਸੀ, ਆਪਣੀ ਡਿਊਟੀ ਨਿਭਾ ਚੱਲੇ ਆ। ਤੇ ਹੁਣ ਗੜਗੱਜ ਵਰਗਿਆਂ ਨੇ ਕਿਹੜੀਆਂ ਚਰਖੜੀਆਂ ਚੜ੍ਹੇ ਨੇ ਇਹ? ਇਹਨਾਂ ਦਾ ਫਾਊਂਡੇਸ਼ਨ ਫਾਰ ਦਾ ਫਿਊਚਰ, ਪਿਛਲਾ ਭਵਿੱਖ ਵੇਖ ਲਓ, ਪਿਛੋਕੜ ਦੇਖ ਲਓ, ਭਵਿੱਖ ਨਹੀਂ ਸੌਰੀ ਪਿਛੋਕੜ ਦੇਖ ਲਓ ਵੀ ਇਹਨਾਂ ਦੀ ਕੋਈ ਦੇਣ ਹੈ ਸਿੱਖ ਧਰਮ ਵਾਸਤੇ।
ਮਤਲਬ ਫੈਸਲੇ ਜੋ ਅਟੱਲ, ਅਕਾਲ ਤਖਤ ਦਾ ਫੈਸਲਾ, ਅਕਾਲ ਤਖਤ ਦਾ ਫੈਸਲਾ ਹੈ, ਉਹ ਅਟੱਲ ਹੈ, ਗੜਗੱਜ ਦਾ ਫੈਸਲਾ ਨਹੀਂ ਅਟੱਲ, ਜੋ ਇਹਨਾਂ ਦੀ ਪਟ ਮਤਲਬ ਕਠਪੁਤਲੀ ਬਣ ਕੇ ਬੋਲ ਰਿਹਾ। ਸੋ ਵੀਰੋ, ਇਹੋ ਜਿਹੇ ਨਕਲੀ ਜਥੇਦਾਰਾਂ ਤੋਂ ਤੇ ਯਕੀਨ ਨਹੀਂ ਕਰਨਾ ਚਾਹੀਦਾ। ਭਗਵੰਤ ਮਾਨ ਇੱਕ ਵਧੀਆ ਮੁੱਖ ਮੰਤਰੀ ਅੱਜ ਤੱਕ ਪੰਜਾਬ ਦਾ, ਉਹਦੀ ਮਦਦ ਕਰਨੀ ਚਾਹੀਦੀ ਹੈ ਤੇ ਉਹਦੇ ਨਾਲ ਬੁੱਧੀਜੀਵੀ ਲੋਕਾਂ ਨੂੰ ਜੁੜਨਾ ਚਾਹੀਦਾ। ਬੁੱਧੀਜੀਵੀ ਲੋਕਾਂ ਨੂੰ ਉਹਦੇ ਨਾਲ ਜੁੜਨਾ ਚਾਹੀਦਾ। ਜਿਹੜਾ ਬੰਦਾ ਸਹਿਜਧਾਰੀ ਹੋ ਕੇ ਵੀ ਗੁਰੂ ਦੀ ਗੱਲ ਕਰਦਾ, ਅਕਾਲ ਪੁਰਖ ਤੋਂ ਡਰ ਡਰ ਕੇ ਗੱਲ ਕਰਦਾ, ਜਦੋਂ ਵੀ ਗੱਲ ਕਰਦਾ ਉਹ ਮਜੀਠੀਏ ਤੇ ਕਰਦਾ, ਸੁਖਬੀਰ ਬਾਦਲ ਤੇ ਕਰਦਾ, ਪ੍ਰਕਾਸ਼ ਬਾਦਲ ਤੇ ਕਰਦਾ, ਗੁਰੂ ਦਾ ਨਾਮ ਲੈ ਕੇ ਕਰਦਾ। ਇਹ ਕਰਦੇ ਆ? ਇਹ ਤਾਂ ਕਹਿੰਦੇ ਪੈਸੇ ਕੱਢੋ ਕਿੰਨੇ ਆਏ, ਗੀਜਾ ਦੇਖਦੇ ਆ ਇਹ। ਜੇ ਤਾਂ ਉਹਦੀ ਜੇਬ ਫੁੱਲੀ ਵੀ ਹੈ, ਰੁਪਈਏ ਹੈਗੇ, ਫਿਰ ਤਾਂ ਇਹ ਕਹਿੰਦੇ ਅੰਦਰ ਵਾੜਦੇ, ਨਹੀਂ ਕਹਿੰਦੇ ਵੀ ਜਥੇਦਾਰ ਤਾਂ ਸੁੱਤਾ ਪਿਆ। ਆ ਆਹ ਕੰਮ ਹੈ ਇਹਨਾਂ ਦਾ। ਸੋ ਕੱਲਾ ਭਗਵੰਤ ਮਾਨ ਨਹੀਂ ਲਾਈਵ ਹੋਣਾ ਚਾਹੀਦਾ, ਗੁਰੂ ਕੀ ਗੋਲਕ ਆ ਉਹਦੇ ਤੇ ਕੈਮਰੇ ਲੱਗੇ ਹੋਣੇ ਚਾਹੀਦੇ ਹੈ। ਜਿੱਥੇ ਛਾਪਾਖਾਨਾ, ਉੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਛਪਦੇ ਹੈ, ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ, ਉੱਥੇ ਵੀ ਕੈਮਰਾ ਚਾਹੀਦਾ ਕਿ ਤਾਂ ਕਿ ਪਬਲਿਕ ਨੂੰ ਪਤਾ ਲੱਗੇ ਵੀ ਉੱਥੇ ਛਾਪਦੇ ਆ, ਕਿੰਨੀ ਕੁ ਮਰਜ਼ਾਦਾ ਰੱਖਦੇ ਆ, ਕਿੰਨੀ ਕੁ ਸੁੱਚਮ ਰੱਖਦੇ ਆ। ਤੇ ਇਹ ਇਹ ਕਹਿੰਦੇ ਦਖਲਅੰਦਾਜ਼ੀ ਕਰੂ ਸਰਕਾਰ, ਐਂ ਕਰੂ ਸਰਕਾਰ, ਉਹ ਕਰੂ। ਇੱਕ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਚੋਰੀ ਹੋ ਗਿਆ, ਬੇਅਦਬੀ ਹੋ ਗਈ, ਉਹਦੇ ਤੇ ਤੁਸੀਂ ਕਿੰਨਾ ਕਿਹਾ ਵੀ ਸਰਕਾਰ ਕੁਝ ਕਰ ਨਹੀਂ ਸਕਦੀ, ਵੋਟ ਨਾ ਪਾਓ ਜੀ, ਉੱਥੇ ਵਾਅਦੇ ਕਰਕੇ ਗਏ ਸੀ। ਤੇ ਤਿੰਨ ਸੌ ਅਠਾਈ ਸਰੂਪ ਦੱਸੋ ਕਿੱਥੇ ਹੈ, ਤੇ ਚਾਰ ਹੱਥ ਲਿਖਤ ਗੁਰੂ ਸਾਹਿਬਾਨਾਂ ਦੀ ਹਾਜ਼ਰੀ ਉਹ ਦੱਸੋ ਕਿੱਥੇ ਹੈ, ਕਿੱਧਰ ਗਏ? ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਬਾਦਲ ਨੂੰ ਇਹ ਕਹਿ ਗਿਆ ਸੀ, ਕਹਿੰਦਾ ਸ਼੍ਰੋਮਣੀ ਕਮੇਟੀ ਨਾ ਛੱਡਦੀ, ਨਹੀਂ ਤੂੰ ਮਾਰਿਆ ਜਾਏਗਾ, ਤੈਨੂੰ ਵੋਟ ਨਹੀਂ ਪੈਣੀ। ਤੇ ਹੁਣ ਉਹ 'ਚ ਦਖਲਅੰਦਾਜ਼ੀ ਕਰਦਾ। ਤੇ ਪਬਲਿਕ ਹੈ, ਸਿੱਖ ਸੰਗਤ ਹੈ, ਬਿਲੇ ਉਹ ਤੁਹਾਨੂੰ ਚਾਹੁੰਦੀ ਨਹੀਂ, ਤੁਸੀਂ ਧੱਕੇ ਨਾਲ ਐਵੇਂ ਅੰਦਰ ਵੜੇ ਫਿਰਦੇ ਹੋ। ਸੋ ਇਸ ਕਰਕੇ ਭਗਵੰਤ ਮਾਨ ਤਿਆਰੀ ਦੇ ਵਿੱਚ ਜਾਊਗਾ। ਇਹ ਜਾਂ ਤਾਂ ਜਥੇਦਾਰ ਨੂੰ ਬਦਲਣਗੇ ਤੇ ਜਾਂ ਉਹਨੂੰ ਨਹੀਂ ਬੁਲਾਉਣਗੇ ਪੰਦਰਾਂ ਤਰੀਕ ਨੂੰ। ਇਹ ਇੱਕ ਦੋ ਘੰਟਿਆਂ ਦੇ ਵਿੱਚ ਤੁਹਾਡੇ ਕੋਲੇ ਫੈਸਲਾ ਆ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।